ਜੀ, ਪੰਜਾਬ ਲਈ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਗੈਂਗਸਟਰ ਗ੍ਰਿਫਤਾਰ ਹੋਏ ਆ ਤੇ 2016 ਚ ਜਿਹੜਾ ਇਹ ਨਾਭਾ ਜੇਲ੍ਹ ਬ੍ਰੇਕ ਕਾਂਡ ਹੋਇਆ ਸੀਗਾ, ਉਦੋਂ 6 ਗੈਂਗਸਟਰ ਮੇਬੀ ਫਰਾਰ ਹੋਏ ਸੀਗੇ।
ਪਹਿਲਾਂ ਤਾਂ ਤੁਸੀਂ ਉਪਲਬਧੀਆਂ ਦੇਖੋ ਜੀ, ਕਿੰਨੀ ਸੋਹਣੇ ਤਰੀਕੇ ਨਾਲ ਉਪਲਬਧੀ ਹੋਈ ਹੈ ਵੀ 2016 ਦੀ ਸਰਕਾਰਾਂ ਦੇ ਵਕਤ, ਉਹ ਮੇਰੇ ਖਿਆਲ 'ਚ ਅਕਾਲੀ ਦਲ ਦੀ ਸਰਕਾਰ ਸੀਗੀ ਉਦੋਂ, ਹਨਾ, ਕਿੱਥੇ ਦਾ ਉੱਥੇ ਨਾਭਾ ਜੇਲ੍ਹ ਬ੍ਰੇਕ ਵਰਗੇ ਕਾਂਡ ਹੁੰਦੇ ਸੀਗੇ ਤੇ ਅੱਜ ਪੰਜਾਬ ਪੁਲਿਸ ਦੀ ਵਰਕਿੰਗ ਤੁਸੀਂ ਉਸ ਟਾਈਮ ਨਾਲੋਂ ਅੱਜ ਪੰਜਾਬ ਪੁਲਿਸ ਦੀ ਵਰਕਿੰਗ ਦੇਖੋ। ਮੇਰੇ ਖਿਆਲ 'ਚ AGTF ਇਹਦੇ ਲਈ ਸਪੈਸ਼ਲ ਨਿਯੁਕਤ ਕੀਤੀ ਹੋਈ ਸੀਗੀ ਤੇ AGTF 'ਚ ਸਾਡੇ ਜਿਹੜੇ DSP Brar ਸਾਹਿਬ ਨੇ, ਜਿਨ੍ਹਾਂ ਨੇ ਸਾਰਾ ਕਰਕੇ ਉੱਥੇ ਨਾਲ ਹਾਂਗਕਾਂਗ ਨਾਲ ਗਏ ਸੀਗੇ, ਹਨਾ। ਕੋਈ ਬਦਲਾਅ ਬਹੁਤ ਸੋਹਣਾ ਬਦਲਾਅ ਹੈ, ਹਨਾ। ਪੁਲਿਸ ਦਾ ਤੁਸੀਂ ਇੱਕ ਚੀਜ਼ ਦੇਖੋ, ਚਾਹੇ ਗੈਂਗਸਟਰ ਹੈ ਚਾਹੇ ਨਸ਼ੇ ਵਾਲੇ ਹੈ, ਹੁਣ ਤੁਸੀਂ ਖੁਦ ਦੇਖੋ ਕਿੰਨੇ ਘਰਾਂ 'ਚ ਜਾ ਕੇ ਇਹਨਾਂ ਜਿਹੜੇ ਨਸ਼ੇ ਵਾਲੇ ਮੇਨ, ਮੈਂ ਕਹਿ ਰਿਹਾ ਜੀ ਛੋਟੇ ਸ਼ਹਿਰ ਤੋਂ ਲਾ ਕੇ ਤੁਸੀਂ ਵੱਡੇ ਸ਼ਹਿਰਾਂ ਤੱਕ ਚੱਕ ਲਓ, ਮਤਲਬ ਮੈਨੂੰ ਪਤਾ ਵੀ ਸਾਡੇ ਸ਼ਹਿਰਾਂ ਦੇ ਵਿੱਚ ਜਿਹੜੇ ਬੰਦੇ ਡਰੱਗ ਨਾਲ ਇਨਵੋਲਵ ਸੀਗੇ, ਅੱਜ ਉਹ ਕਹਿੰਦੇ ਜੀ ਅਸੀਂ ਮੱਝਾਂ ਦਾ ਕੰਮ ਕਰ ਲੈਂਦੇ ਹਾਂ, ਅਸੀਂ ਡਰੱਗ ਦੇ ਕੰਮ ਨਹੀਂ ਕਰਦੇ।
ਪਹਿਲਾਂ ਤਾਂ ਮੈਂ ਡੀਜੀਪੀ ਗੌਰਵ ਯਾਦਵ ਜੀ ਨੂੰ ਬਹੁਤ ਵਧਾਈ ਦਿੰਦਾ, ਵਧਾਈ ਦੇ ਪਾਤਰ ਹੈ। ਮੈਂ ਵੀ ਵੇਖੀ ਆ ਉਹ news ਚੈਨਲ ਤੇ ਦੋ ਪੁਲਿਸ ਮੁਲਾਜ਼ਮ ਨੇ, ਵਿਚਕਾਰ ਉਹਨਾਂ ਦੇ ਉਹ ਰੋਮੀ ਗੈਂਗਸਟਰ ਜਿਹੜੇ ਨੇ ਜੋ ਵੀ ਉਹ ਬੈਠੇ ਨੇ, ਵਧਾਈ ਦਿੰਦਾ ਇਹਨਾਂ ਨੂੰ, ਬਹੁਤ ਅੱਛਾ ਕੰਮ ਕਰ ਰਹੀ ਹੈ ਪੁਲਿਸ। ਹੁਣ ਜਿਉਂ ਹੀ ਸਰਕਾਰ aam aadmi party ਦੀ ਆਈ, ਭਗਵੰਤ ਮਾਨ ਜੀ ਦੀ ਆਈ, ਰੰਗਲੇ ਪੰਜਾਬ ਦੀ ਪੁਲਿਸ ਨੇ ਸੋਚਿਆ ਤਾਂ ਪੁਲਿਸ ਦੱਬ ਕੇ ਕੰਮ ਕਰ ਰਹੀ ਹੈ। ਹਰ ਪਾਸੇ ਜਿਹੜਾ ਵੀ ਕੋਈ ਗੈਂਗਸਟਰ ਹੈ ਉਸ ਨੂੰ ਦਬੋਚਿਆ ਜਾ ਰਿਹਾ ਹੈ।
ਅਸੀਂ ਬਹੁਤ ਆਪਣੇ ਆਪ ਨੂੰ ਸੇਫ ਫੀਲ ਕਰਦੇ ਹਾਂ, ਸਿਕਿਉਰ ਫੀਲ ਕਰਦੇ ਹਾਂ ਪੰਜਾਬ ਪੁਲਿਸ ਦੇ ਅੰਡਰ ਰਹਿ ਕੇ। ਤੇ ਹੁਣ ਡੀਜੀਪੀ ਗੌਰਵ ਯਾਦਵ ਜੀ ਦੇ ਅਧੀਨ ਤੇ ਆਪਣਾ ਭਗਵੰਤ ਮਾਨ ਜੀ ਦੇ ਅਧੀਨ ਰਹਿ ਕੇ ਜੋ ਵੀ ਆਪਣਾ ਪੰਜਾਬ ਪੁਲਿਸ ਨੂੰ ਅਥਾਰਟੀ ਦਿੱਤੀਆਂ ਗਈਆਂ ਨੇ ਤੇ ਜਿਹੜੇ ਇੰਡੀਆ ਗੈਂਗਸਟਰ ਨੇ, ਜਿਹੜੇ ਪੰਜਾਬ 'ਚ ਗੈਂਗਸਟਰ ਨੇ, ਨਾਮੀ ਛੋਟੇ-ਮੋਟੇ ਗੈਂਗਸਟਰ ਜਾਂ ਕੋਈ ਵੀ ਵੱਡੇ ਗੈਂਗਸਟਰ, ਇਹਨਾਂ ਨੂੰ ਇਹ ਚੀਜ਼ ਦੇਖ ਕੇ ਬੜਾ ਖੌਫ ਪੈਦਾ ਹੋਏਗਾ ਕਿ ਹਾਂ, ਜੇ ਇਹ ਆਊਟ ਆਫ ਇੰਡੀਆ ਜਾ ਕੇ ਗੈਂਗਸਟਰ ਫੜ ਸਕਦੇ ਨੇ ਤਾਂ ਅਸੀਂ ਤਾਂ ਇੰਡੀਆ ਰਹਿ ਰਹੇ ਨੇ, ਸਾਡੇ ਲਈ ਤਾਂ ਸਾਨੂੰ ਫੜਨਾ ਤਾਂ ਕੋਈ ਏਡੀ ਵੱਡੀ ਗੱਲ ਨਹੀਂ।
ਨਾਭਾ ਬ੍ਰੇਕਿੰਗ ਕਾਂਡ ਦਾ ਜਿਹੜਾ ਹੁਣ ਕਾਫੀ ਸਿਲਸਿਲਾ ਚੱਲ ਰਿਹਾ, ਉਹਦੇ ਵਿੱਚ ਪੰਜਾਬ ਪੁਲਿਸ ਬਹੁਤ ਅੱਛਾ ਕੰਮ ਕਰ ਰਹੀ ਹੈ। ਡੀਜੀਪੀ ਅੱਛੇ ਆਦੇਸ਼ ਦੇ ਰਿਹਾ ਆਪਣੇ ਥੱਲੇ ਵਾਲਿਆਂ ਨੂੰ।
ਨਾਭਾ ਜੇਲ੍ਹ ਬ੍ਰੇਕ ਕਾਂਡ ਜਿਹੜਾ 2016 ਦੇ ਵਿੱਚ ਹੋਇਆ ਸੀਗਾ, ਇੱਕ ਵੱਡੀ ਸਫਲਤਾ ਉਸ ਕੇਸ ਨੂੰ ਲੈ ਕੇ ਮਿਲੀ ਹੈ। ਜਿਹੜਾ ਗੈਂਗਸਟਰ ਸੀਗਾ ਮੇਨ, ਜਿਹੜਾ ਮੁੱਖ ਦੋਸ਼ੀ ਸੀਗਾ ਰੋਮੀ, ਉਸ ਨੂੰ ਪੰਜਾਬ ਪੁਲਿਸ ਨੇ ਹਾਂਗਕਾਂਗ ਤੋਂ ਜਿਹੜਾ ਗ੍ਰਿਫਤਾਰ ਕੀਤਾ ਤੇ ਹੁਣ ਪੰਜਾਬ 'ਚ ਲੈ ਕੇ ਆ ਰਹੀ ਹੈ। ਇੱਕ ਵੱਡੀ ਜਿਹੜੀ ਕਾਮਯਾਬੀ ਪੁਲਿਸ ਨੂੰ ਮਿਲੀ ਹੈ, ਕੀ ਕਹੋਗੇ?
ਜੀ, ਪੰਜਾਬ ਲਈ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਗੈਂਗਸਟਰ ਗ੍ਰਿਫਤਾਰ ਹੋਏ ਆ ਤੇ 2016 ਚ ਜਿਹੜਾ ਇਹ ਨਾਭਾ Jail Break ਕਾਂਡ ਹੋਇਆ ਸੀਗਾ, ਉਦੋਂ 6 ਗੈਂਗਸਟਰ ਮੇਬੀ ਫਰਾਰ ਹੋਏ ਸੀਗੇ ਜੇਲ੍ਹ ਚੋਂ, ਤੇ ਉਦੋਂ ਪੁਲਿਸ ਕੋਲ ਇੰਨੀ ਅਥਾਰਟੀ ਨਹੀਂ ਸੀ, ਕਿਉਂਕਿ ਸਰਕਾਰਾਂ ਦੇ ਦਬਦਬਾ ਕਰਕੇ ਨਾ ਪੁਲਿਸ ਨਹੀਂ ਸੀ ਕੁਛ ਕਰ ਪਾਉਂਦੀ। ਤੇ ਅੱਜ ਹੁਣ ਜਿਹੜੀ ਸਰਕਾਰ ਹੈ, ਇਹਨਾਂ ਵੱਲੋਂ ਪੰਜਾਬ ਪੁਲਿਸ ਨੂੰ ਪੂਰੀ ਅਥਾਰਟੀ ਦਿੱਤੀ ਗਈ ਹੈ, ਜਿਹਦੇ ਕਰਕੇ ਹੁਣ ਗੈਂਗਸਟਰਾਂ ਨੂੰ ਵੀ ਨੱਥ ਪਈ ਹੋਈ ਹੈ। ਤੇ ਹੁਣ ਇਹ ਦੇਖੋ ਕਿੱਡੀ ਵੱਡੀ ਗੱਲ ਹੈ ਕਿ ਪੰਜਾਬ ਤੋਂ, ਇੰਡੀਆ ਤੋਂ ਬਾਹਰ ਜਾ ਕੇ, ਆਊਟ ਆਫ ਇੰਡੀਆ ਜਾ ਕੇ ਇਹਨਾਂ ਨੇ ਗੈਂਗਸਟਰ ਨੂੰ ਗ੍ਰਿਫਤਾਰ ਕੀਤਾ ਹੈ। ਤੇ ਜਿਹੜੇ ਇੰਡੀਆ ਗੈਂਗਸਟਰ ਨੇ, ਜਿਹੜੇ ਪੰਜਾਬ 'ਚ ਗੈਂਗਸਟਰ ਨੇ, ਨਾਮੀ ਛੋਟੇ ਮੋਟੇ ਗੈਂਗਸਟਰ ਜਾਂ ਕੋਈ ਵੀ ਵੱਡੇ ਗੈਂਗਸਟਰ, ਇਹਨਾਂ ਨੂੰ ਇਹ ਚੀਜ਼ ਦੇਖ ਕੇ ਬੜਾ ਖੌਫ ਪੈਦਾ ਹੋਏਗਾ ਕਿ ਹਾਂ, ਜੇ ਇਹ ਆਊਟ ਆਫ ਇੰਡੀਆ ਜਾ ਕੇ ਗੈਂਗਸਟਰ ਫੜ ਸਕਦੇ ਨੇ ਤਾਂ ਅਸੀਂ ਤਾਂ ਇੰਡੀਆ ਰਹਿ ਰਹੇ ਨੇ, ਸਾਡੇ ਲਈ ਤਾਂ ਸਾਨੂੰ ਫੜਨਾ ਤਾਂ ਕੋਈ ਏਡੀ ਵੱਡੀ ਗੱਲ ਨਹੀਂ। ਸੋ ਇਸ ਚੀਜ਼ ਦਾ ਬਹੁਤ ਦਬਦਬਾ ਪਏਗਾ, ਇਸ ਲਈ ਗੈਂਗਸਟਰ ਦਾ ਖੌਫ ਖਤਮ ਹੋਏਗਾ ਤੇ ਜੋ ਆਮ ਲੋਕ ਨੇ ਸਿਕਿਉਰ ਫੀਲ ਕਰਨਗੇ। ਤੇ ਚੋਰੀਆਂ ਵਗੈਰਾ ਦਾ ਵੀ ਹੁਣ ਬਹੁਤ ਘਟ ਗਿਆ ਹੈ। ਅੱਜ ਕੱਲ੍ਹ ਚੋਰੀਆਂ ਦਾ ਪਹਿਲਾਂ ਬੜਾ ਰੌਲਾ ਚੱਲਦਾ ਸੀ, ਹੁਣ ਪੰਜਾਬ ਪੁਲਿਸ ਚੋਰੀਆਂ ਤੇ ਬਹੁਤ ਕਾਰਵਾਈ ਹੋ ਰਹੀ ਹੈ, ਨਸ਼ੇ ਤੇ ਪੂਰੀ ਕਾਰਵਾਈ ਹੋ ਰਹੀ ਹੈ ਤੇ ਬਹੁਤ ਵਧੀਆ ਕੰਮ ਕਰ ਰਹੀ ਹੈ। ਗ੍ਰੈਂਡ ਸਲੂਟ ਹੈ ਪੰਜਾਬ ਪੁਲਿਸ ਨੂੰ, ਕਿ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਅਸੀਂ ਬਹੁਤ ਆਪਣੇ ਆਪ ਨੂੰ ਸੇਫ ਫੀਲ ਕਰਦੇ ਹਾਂ, ਸਿਕਿਉਰ ਫੀਲ ਕਰਦੇ ਹਾਂ ਪੰਜਾਬ ਪੁਲਿਸ ਦੇ ਅੰਡਰ ਰਹਿ ਕੇ। ਤੇ ਹੁਣ ਡੀਜੀਪੀ ਗੌਰਵ ਯਾਦਵ ਜੀ ਦੇ ਅਧੀਨ ਤੇ ਆਪਣਾ ਭਗਵੰਤ ਮਾਨ ਜੀ ਦੇ ਅਧੀਨ ਰਹਿ ਕੇ ਜੋ ਵੀ ਆਪਣਾ ਪੰਜਾਬ ਪੁਲਿਸ ਨੂੰ ਅਥਾਰਟੀ ਦਿੱਤੀਆਂ ਗਈਆਂ ਨੇ ਤੇ ਬਹੁਤ ਹੀ ਮਤਲਬ ਵਧੀਆ ਕੰਮ ਹੋ ਰਿਹਾ ਇਸ ਕਰਕੇ, ਤੇ ਪੰਜਾਬ ਨੂੰ ਮੁੜ ਦੁਬਾਰਾ ਰੰਗਲਾ ਪੰਜਾਬ ਬਣਾਉਣ ਦੀ ਨੀਂਹ ਰੱਖੀ ਗਈ ਹੈ ਤੇ ਨੀਂਹ ਤੇ ਹੈ, ਤੇ ਸਾਨੂੰ ਬੜਾ ਪ੍ਰਾਊਡ ਹੈ ਕਿ ਅਸੀਂ ਪੰਜਾਬੀ ਹਾਂ। ਸਾਨੂੰ ਹੁਣ ਅਸੀਂ ਬਹੁਤ ਸੇਫ ਫੀਲ ਕਰਦੇ ਹਾਂ, ਸਿਕਿਉਰ ਫੀਲ ਕਰਦੇ ਹਾਂ। ਪੰਜਾਬ ਪੁਲਿਸ ਕਰਕੇ ਹੀ ਅੱਜ ਰਾਤ ਨੂੰ ਅਸੀਂ ਬੇਫਿਕਰੇ ਹੋ ਕੇ ਸੌ ਸਕਦੇ ਹਾਂ ਜੀ, ਜੋ ਮੇਨ ਜਿਹੜਾ ਮਕਸਦ ਹੈਗਾ ਏ, ਤੇ ਬਹੁਤ ਵਧੀਆ ਕੰਮ ਕਰ ਰਹੀ ਹੈ ਪੰਜਾਬ ਪੁਲਿਸ।
ਦੇਖੋ ਜੀ, ਮੇਰੀ ਜਿਹੜੀ ਸੋਚ ਕੰਮ ਕਰਦੀ ਹੈ, ਭਗਵੰਤ ਮਾਨ ਦੇ ਉਦੇਸ਼ਾਂ ਦੇ ਹਿਸਾਬ ਨਾਲ ਵਧੀਆ ਕੰਮ ਕਰ ਰਹੀ ਹੈ। ਮੈਨੂੰ ਲੱਗਦਾ 2016 ਚ ਅਕਾਲੀਆਂ ਦੀ ਸਰਕਾਰ ਚ ਹੋਇਆ ਸੀ ਤੇ ਬਹੁਤ ਸਾਰੇ ਕੇਸ ਨੇ ਜੋ ਪੈਂਡਡ ਪਏ ਸੀ, ਉਹਨਾਂ ਤੇ ਨਾਭਾ ਬ੍ਰੇਕਿੰਗ ਕਾਂਡ ਦਾ ਜਿਹੜਾ ਹੁਣ ਕਾਫੀ ਸਿਲਸਿਲਾ ਚੱਲ ਰਿਹਾ, ਉਹਦੇ ਵਿੱਚ ਪੰਜਾਬ ਪੁਲਿਸ ਬਹੁਤ ਅੱਛਾ ਕੰਮ ਕਰ ਰਹੀ ਹੈ। ਡੀਜੀਪੀ ਅੱਛੇ ਆਦੇਸ਼ ਦੇ ਰਿਹਾ ਆਪਣੇ ਥੱਲੇ ਵਾਲਿਆਂ ਨੂੰ। ਉਹ ਆਦੇਸ਼ਾਂ ਦੇ ਹਿਸਾਬ ਨਾਲ ਮੇਰੇ ਹਿਸਾਬ 'ਚ ਪੰਜਾਬ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ। ਕਰਨਾ ਵੀ ਚਾਹੀਦਾ, ਕਰਨਾ ਵੀ ਚਾਹੀਦਾ, ਕਿਉਂਕਿ ਅੱਜ ਬਹੁਤ ਹਾਲਾਤ ਮਾੜੇ ਹੋਏ ਹੋਏ ਨੇ ਪੰਜਾਬ ਦੇ। ਜਿਸ ਤਰ੍ਹਾਂ ਇਹ ਬ੍ਰੇਕਿੰਗ ਕਾਂਡ ਸੀ ਪੁਰਾਣਾ 2016 ਵਾਲਾ, ਇਹਨੂੰ ਹੱਲ ਕਰਿਆ, ਹੋਰ ਬਹੁਤ ਸਾਰੇ ਹੱਲ ਹੋ ਰਹੇ ਨੇ। ਤੇ ਨਸ਼ੇ ਤੇ ਬਹੁਤ ਜ਼ੋਰ ਚੱਲਿਆ ਪਿਛਲੀ ਵਾਰ, ਉਹ 'ਤੇ ਵੀ ਸਰਕਾਰ ਨੇ ਬਹੁਤ ਟਾਈਟ ਕਰਿਆ ਵਾ। ਹੁਣ ਪੁਲਿਸ ਪ੍ਰਸ਼ਾਸਨ ਇਸ ਟਾਈਮ ਮੇਰੇ ਹਿਸਾਬ 'ਚ ਬਹੁਤ ਵਧੀਆ ਕੰਮ ਕਰ ਰਿਹਾ। ਦੇਖੋ, ਬਿਲਕੁਲ ਸਹੀ ਗੱਲ ਹੈ ਤੁਸੀਂ ਜੋ ਕਹਿ ਰਹੇ ਹੋ। ਇਹ ਮੁੱਖ ਮੰਤਰੀ ਦੀ ਉਦੇਸ਼ਾਂ ਦੇ ਨਾਲ ਔਰ ਡੀਜੀਪੀ ਦੇ ਆਦੇਸ਼ਾਂ ਨਾਲ ਹੀ ਕੰਮ ਚੱਲਦਾ ਕਿਸੇ ਵੀ ਸਟੇਟ ਦਾ। ਤੇ ਇਸੇ ਤਰੀਕਾ ਭਗਵੰਤ ਮਾਨ ਵੀ ਚਾਹੁੰਦਾ ਕਿ ਪੰਜਾਬ 'ਚ ਸ਼ਾਂਤੀ ਅਮਨ ਬਣੀ ਰਹੇ। ਜਿਸ ਤਰ੍ਹਾਂ ਕਿ ਹੁਣ ਬ੍ਰੇਕਿੰਗ ਕਾਂਡ ਹੋਇਆ 2016 ਦਾ, ਇਹ ਹੋਰ ਹੈ ਬਹੁਤ ਸਾਰੇ ਉਹ ਸਾਡੇ ਆਪਣੇ ਅੱਛੇ ਅੱਛੇ ਖਿਡਾਰੀ ਮਾਰੇ ਗਏ, ਇਹਨਾਂ ਤੇ ਵੀ ਐਕਸ਼ਨ ਹੋਣਾ ਚਾਹੀਦਾ। ਬਹੁਤ ਅੱਛੀ ਗੱਲ ਹੈ ਜੀ, ਪੰਜਾਬ ਪੁਲਿਸ ਦਾ ਧੰਨਵਾਦ ਹੈ ਜਿਹੜੀ ਆਪਣੇ ਕੰਮ ਕਰ ਰਹੀ ਹੈ, ਤੇ ਧੰਨਵਾਦ ਜੀ।
ਪਹਿਲਾਂ ਤਾਂ ਤੁਸੀਂ ਉਪਲਬਧੀ ਦੇਖੋ ਜੀ, ਕਿੰਨੀ ਸੋਹਣੇ ਤਰੀਕੇ ਨਾਲ ਉਪਲਬਧੀ ਹੋਈ ਹੈ ਵੀ 2016 ਦੀ ਸਰਕਾਰਾਂ ਦੇ ਵਕਤ, ਉਹ ਮੇਰੇ ਖਿਆਲ 'ਚ ਅਕਾਲੀ ਦਲ ਦੀ ਸਰਕਾਰ ਸੀਗੀ ਉਦੋਂ, ਹਨਾ, ਕਿੱਥੇ ਤਾਂ ਉੱਥੇ ਨਾਭਾ Jail Break ਵਰਗੇ ਕਾਂਡ ਹੁੰਦੇ ਸੀਗੇ ਤੇ ਅੱਜ ਪੰਜਾਬ ਪੁਲਿਸ ਦੀ ਵਰਕਿੰਗ ਤੁਸੀਂ ਉਸ ਟਾਈਮ ਨਾਲੋਂ ਅੱਜ ਪੰਜਾਬ ਪੁਲਿਸ ਦੀ ਵਰਕਿੰਗ ਦੇਖੋ। ਮੇਰੇ ਖਿਆਲ 'ਚ AGTF ਇਹਦੇ ਲਈ ਸਪੈਸ਼ਲ ਨਿਯੁਕਤ ਕੀਤੀ ਹੋਈ ਸੀਗੀ ਤੇ AGTF 'ਚ ਸਾਡੇ ਜਿਹੜੇ DSP Brar ਸਾਹਿਬ ਨੇ, ਜਿਨ੍ਹਾਂ ਨੇ ਸਾਰਾ ਕਰਕੇ ਉੱਥੇ ਨਾਲ ਹਾਂਗਕਾਂਗ ਨਾਲ ਗਏ ਸੀਗੇ, ਹਨਾ, ਤੇ ਉੱਥੇ ਅਰੈਸਟ ਪਾਈ ਹੈ ਇਹਦੀ, ਇਹਨੂੰ ਲੈ ਕੇ ਆ ਰਹੇ ਆ, ਹਨਾ। ਤਾਂ ਤੁਸੀਂ ਖੁਦ ਸੋਚੋ ਕਿੰਨੇ ਵਧੀਆ ਤਰੀਕੇ ਨਾਲ ਇਹ ਚੀਜ਼, ਕਿਉਂਕਿ ਅਗਰ ਦੇਖਿਆ ਜਾਵੇ ਤਾਂ 2016 ਤੋਂ ਬਾਅਦ, ਹਨਾ, ਕਿਆ ਅਕਾਲੀ ਦਲ ਦੀ ਸਰਕਾਰ ਵੀ ਆਈ ਹੈ, congress ਦੀ ਸਰਕਾਰ ਵੀ ਆਈ ਹੈ, ਹਨਾ, ਕਿ ਉਹਨਾਂ ਤੋਂ ਕੋਈ ਉਪਲਬਧੀ ਨਹੀਂ ਹੋਈ, ਕਿ ਉਹਨਾਂ ਤੋਂ ਕੋਈ ਚੀਜ਼ ਐਕਸ਼ਨ ਨਹੀਂ ਹੋਇਆ? ਉਦੋਂ ਉਹਨਾਂ ਦੀ ਸਰਕਾਰਾਂ ਦੀ ਹਾਜ਼ਰੀ ਦੇ ਵਿੱਚ ਕਿੱਥੇ ਤਾਂ ਗੈਂਗਸਟਰ ਭੱਜ ਰਹੇ ਸੀਗੇ ਇਹ ਮੁਲਕ ਛੱਡ ਕੇ, ਹਨਾ, ਉਹ ਮਤਲਬ ਇੱਥੇ ਤੋਂ ਪੁਲਿਸ ਦੀ ਨਿਗਾਹ ਦੇ ਵਿੱਚ ਇੱਥੇ ਤੋਂ ਖਿਸਕ ਗਏ, ਤੇ ਕਿੱਥੇ ਅੱਜ ਦੀ ਸਰਕਾਰ ਹੈ ਵੀ ਜਦੋਂ ਇਹ ਚਾਹੇ ਜਿਹੜੇ ਮਰਜ਼ੀ ਮੁਲਕ 'ਚ ਬੈਠੇ ਆ, ਉੱਥੇ ਤੋਂ ਚੱਕ ਕੇ ਅੱਜ ਇਹਨਾਂ ਨੂੰ ਲੈ ਕੇ ਆ ਰਹੇ ਆ ਪੰਜਾਬ 'ਚ। ਸੋ ਇਹ ਬਦਲਾਅ ਬਹੁਤ ਸੋਹਣਾ ਬਦਲਾਅ ਹੈ, ਹਨਾ। ਪੁਲਿਸ ਦਾ ਤੁਸੀਂ ਇੱਕ ਚੀਜ਼ ਦੇਖੋ, ਚਾਹੇ ਗੈਂਗਸਟਰ ਹੈ, ਚਾਹੇ ਨਸ਼ੇ ਵਾਲੇ ਹੈ, ਹੁਣ ਤੁਸੀਂ ਖੁਦ ਦੇਖੋ ਕਿੰਨੇ ਘਰਾਂ 'ਚ ਜਾ ਕੇ ਇਹਨਾਂ ਜਿਹੜੇ ਨਸ਼ੇ ਵਾਲੇ ਮੇਨ, ਮੈਂ ਕਹਿ ਰਿਹਾ ਜੀ ਛੋਟੇ ਸ਼ਹਿਰ ਤੋਂ ਲਾ ਕੇ ਤੁਸੀਂ ਵੱਡੇ ਸ਼ਹਿਰਾਂ ਤੱਕ ਚੱਕ ਲਓ, ਮਤਲਬ ਮੈਨੂੰ ਪਤਾ ਵੀ ਸਾਡੇ ਸ਼ਹਿਰਾਂ ਦੇ ਵਿੱਚ ਜਿਹੜੇ ਬੰਦੇ ਡਰੱਗ ਨਾਲ ਇਨਵੋਲਵ ਸੀਗੇ, ਅੱਜ ਉਹ ਕਹਿੰਦੇ ਜੀ ਅਸੀਂ ਮੱਝਾਂ ਦਾ ਕੰਮ ਕਰ ਲੈਂਦੇ ਹਾਂ, ਅਸੀਂ ਡਰੱਗ ਦੇ ਕੰਮ ਨਹੀਂ ਕਰਦੇ। ਮਤਲਬ ਇਸ ਤਰੀਕੇ ਨਾਲ ਪੰਜਾਬ ਪੁਲਿਸ ਜਿਹੜਾ ਕਿ ਹੁਣ ਵਰਕਿੰਗ ਕਰ ਰਹੀ ਹੈ, ਤੇ ਉਹ ਵਰਕਿੰਗ ਤਾਂ ਕਰਦੀ ਹੈ ਜਦੋਂ ਇੱਕ ਸਰਕਾਰ ਕੋਆਪਰੇਟਿਵ ਹੋਵੇ, ਹਨਾ, ਜਦੋਂ ਸਰਕਾਰ ਦੀ ਸਪੋਰਟ ਹੋਵੇ। ਜਦੋਂ ਸਰਕਾਰ ਦੀ ਸਪੋਰਟ ਹੋਊਗੀ ਵੀ ਤੁਸੀਂ ਨਾਭਾ Jail Break ਕਰ ਦਿਓ ਜੀ ਗੈਂਗਸਟਰਾਂ ਨੂੰ, ਤਾਂ ਉਦੋਂ ਪ੍ਰਸ਼ਾਸਨ ਢਿੱਲਾ ਰਹੂਗਾ। ਜਦੋਂ ਸਰਕਾਰ ਦਾ ਪ੍ਰੈਸ਼ਰ ਹੋਊਗਾ, ਜਦੋਂ ਮੰਤਰੀ ਅੱਛੇ ਹੋਣਗੇ, ਜਦੋਂ CM ਅੱਛੇ ਹੋਣਗੇ, ਜਦੋਂ ਪੁਲਿਸ ਨੂੰ ਹੋਊਗਾ ਵੀ ਅਸੀਂ ਕੁਛ ਕਰਨਾ ਆ, ਚੰਗੇ ਅਫਸਰਾਂ ਨੂੰ ਮੂਹਰੇ ਲਾਉਣਗੇ, ਤਾਂ ਉਦੋਂ ਕੰਮ ਅੱਛੇ ਹੋਣਗੇ। ਤੇ ਉਹ ਅੱਜ ਅੱਛੇ ਕੰਮ ਦਾ ਨਤੀਜਾ ਇਹ ਵੀ ਜਿਹੜੇ ਗੈਂਗਸਟਰ ਅਕਾਲੀ ਦਲ ਦੀ ਸਰਕਾਰਾਂ ਦੇ ਵਿੱਚ ਪੰਜਾਬ ਛੱਡ ਕੇ ਫਰਾਰ ਹੋਏ ਆ, ਭੱਜੇ ਆ FIR ਨਾਲ ਨਾਭਾ Jail Break ਵਰਗੇ ਵੱਡੇ ਕਾਂਡਾਂ ਦੇ ਵਿੱਚ, ਅੱਜ ਉਹ aam aadmi party ਦੀ ਸਰਕਾਰ ਦੇ ਵਿੱਚ ਬਾਹਰਲੇ ਮੁਲਕਾਂ 'ਚ ਵੀ ਬੈਠੇ ਸੀ, ਅੱਜ ਉਹਨਾਂ ਨੂੰ ਵਾਪਸ ਲਿਆਇਆ ਜਾ ਰਿਹਾ ਹੈ। ਸੋ ਵਧੀਆ ਗੱਲ ਹੈ, ਬਹੁਤ ਸੋਹਣੇ ਤਰੀਕੇ ਨਾਲ ਇਨਵੈਸਟੀਗੇਸ਼ਨ ਕੀਤੀ ਹੈ ਤੇ ਜਿੱਦਾਂ ਵੀ ਕਰ ਰਿਹਾ, ਬਹੁਤ ਪੰਜਾਬ ਪੁਲਿਸ ਦੀ ਬਹੁਤ ਚੰਗੀ ਗੱਲ ਹੈ ਵੀ ਜਿਹੜਾ ਅੱਜ ਇਹ ਐਕਸ਼ਨ ਲਿੱਤਾ ਗਿਆ।
ਲੱਗਦਾ ਵੀ
ਪਹਿਲਾਂ ਤਾਂ ਮੈਂ DGP ਗੌਰਵ ਯਾਦਵ ਜੀ ਨੂੰ ਬਹੁਤ ਵਧਾਈ ਦਿੰਦਾ, ਵਧਾਈ ਦੇ ਪਾਤਰ ਹੈ। ਮੈਂ ਵੀ ਵੇਖੀ ਆ ਉਹ news ਚੈਨਲ ਤੇ, ਦੋ ਪੁਲਿਸ ਮੁਲਾਜ਼ਮ ਨੇ ਵਿਚਕਾਰ ਉਹਨਾਂ ਦੇ ਉਹ ਰੋਮੀ ਗੈਂਗਸਟਰ ਜਿਹੜੇ ਨੇ ਜੋ ਵੀ ਉਹ ਬੈਠੇ ਨੇ। ਵਧਾਈ ਦਿੰਦਾ ਇਹਨਾਂ ਨੂੰ, ਬਹੁਤ ਅੱਛਾ ਕੰਮ ਕਰ ਰਹੀ ਹੈ ਪੁਲਿਸ ਔਰ ਆਸ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਇੱਦਾਂ ਹੀ ਕੰਮ ਕਰਦੇ ਰਹਿਣਗੇ। ਦੇ ਵਿੱਚ 2016 ਜਦੋਂ ਇਹ ਕਾਂਡ ਹੋਇਆ, ਪੁਲਿਸ ਦੀ ਬਹੁਤ ਥੂ ਹੋਈ, ਪਰ ਉਹ ਉਸ ਸਮੇਂ ਸਰਕਾਰ ਸੀ ਅਕਾਲੀਆਂ ਦੀ। ਜਿਹੜੀ ਇਹ ਪੁਲਿਸ ਹੈ ਬਹੁਤ ਜ਼ਿਆਦਾ ਪਹਿਲਾਂ ਸਰਕਾਰਾਂ ਦੇ ਦਬਾਅ ਹੇਠ ਕੰਮ ਕਰ ਰਹੀ ਸੀ। ਹੁਣ ਜਿਉਂ ਹੀ ਸਰਕਾਰ aam aadmi party ਦੀ ਆਈ, ਭਗਵੰਤ ਮਾਨ ਜੀ ਦੀ ਆਈ, ਰੰਗਲੇ ਪੰਜਾਬ ਦੀ ਪੁਲਿਸ ਨੇ ਸੋਚਿਆ ਤਾਂ ਪੁਲਿਸ ਦੱਬ ਕੇ ਕੰਮ ਕਰ ਰਹੀ ਹੈ। ਹਰ ਪਾਸੇ ਜਿਹੜਾ ਵੀ ਕੋਈ ਗੈਂਗਸਟਰ ਹੈ ਉਸ ਨੂੰ ਦਬੋਚਿਆ ਜਾ ਰਿਹਾ ਹੈ। ਐਡੀ ਦੂਰ ਬੈਠੇ ਗੈਂਗਸਟਰ ਜਿਹੜਾ ਕਿ ਜੇਲ੍ਹ ਬ੍ਰੇਕ ਦਾ ਮੁੱਖ ਦੋਸ਼ੀ ਰੋਮੀ ਸੀ ਹਾਂਗਕਾਂਗ ਵਿਖੇ, ਉੱਥੋਂ ਫੜ ਕੇ ਲੈ ਕੇ ਆਉਣਾ ਇਹ ਪੁਲਿਸ ਦੀ ਬਹੁਤ ਵੱਡੀ ਸਫਲਤਾ ਹੈ, ਜਿਹੜਾ ਕਿ ਸਾਡੀ ਪੁਲਿਸ ਦਾ ਮਾਣ ਸਨਮਾਨ ਤਾਂ ਉੱਚਾ ਹੁੰਦਾ ਹੀ ਹੈ, ਪੂਰੇ ਵਰਲਡ ਦੇ ਵਿੱਚ ਪੁਲਿਸ ਦਾ ਨਾਮ ਵੀ ਉੱਚਾ ਹੁੰਦਾ ਹੈ, ਜਿਸ ਦੇ ਨਾਲ ਸਾਡੇ ਪੰਜਾਬ ਦਾ ਨਾਮ ਵੀ ਉੱਚਾ ਹੋ ਰਿਹਾ ਹੈ। ਰੰਗਲਾ ਪੰਜਾਬ ਪੁਲਿਸ, ਸਾਰਾ ਕੁਝ ਇਹ ਮੈਟਰ ਸਰਕਾਰਾਂ ਤੇ ਡਿਪੈਂਡ ਕਰਦਾ ਹੈ। ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ।